ਇਹ ਜਾਗਰਤੀ ਯਾਤਰਾ ਜਿਹੜੀ ਚੱਲ ਰਹੀ ਹੈ, ਇਹ ਸਾਡੀ ਕੌਮ ਦੇ ਵਿੱਚ ਜਿਹੜੇ ਅਵੇਸਲਾਪਨ ਆ ਚੁੱਕਿਆ, ਉਸ ਨੂੰ ਦੂਰ ਕਰਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕਰੇਗੀ। ਬਹੁਤ ਚੰਗੀ ਗੱਲ ਹੈ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਫੁਲਵਾੜੀ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਵੈਰਾਈਟੀਆਂ ਨੇ, ਕਿਸਮਾਂ ਨੇ, ਉਹ ਇੱਥੇ ਸ਼ਾਮਲ ਹੋ ਰਹੀਆਂ ਨੇ ਇਸ ਸਮਾਗਮ ਵਿੱਚ। ਗੁਲਦਸਤਾ ਕਦੀ ਇੱਕ ਰੰਗ ਦਾ ਨਹੀਂ ਹੁੰਦਾ, ਗੁਲਦਸਤਾ ਹਮੇਸ਼ਾ ਬਹੁ ਰੰਗੀ ਫੁੱਲਾਂ ਦਾ ਹੁੰਦਾ। ਕੋਈ ਚਿੱਟੀ ਪੱਗ ਵਾਲਾ, ਕੋਈ ਨੀਲੀ ਪੱਗ ਵਾਲਾ, ਕੋਈ ਪੀਲੀ ਪੱਗ ਵਾਲਾ, ਜਿਹੜਾ ਵੀ ਹੈ ਗੁਰੂ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮਿਸ਼ਨ ਨੂੰ ਮੰਨਣ ਵਾਲਾ ਹੈ। ਇਹ ਬਸੰਤ ਰੁੱਤ ਲਿਆਂਦੀ ਸਤਿਗੁਰੂ ਰਾਮ ਸਿੰਘ ਜੀ ਨੇ। ਅੱਜ ਵੀ ਅਸੀਂ ਆਪਣੇ ਆਪ ਨੂੰ ਸਿੱਖ ਕੌਮ ਨਾਲੋਂ, ਸਿੱਖ ਪੰਥ ਨਾਲੋਂ ਵੱਖਰਾ ਨਹੀਂ ਸਮਝਦੇ। ਅਸੀਂ ਸਾਰੇ ਇੱਕ ਹਾਂ। ਸਾਡੇ ਥੋੜੇ ਬਹੁਤੇ ਬਾਹਰੀ ਰੂਪ ਵਿੱਚ ਮਰਿਆਦਾਵਾਂ ਦੇ ਵੱਖਰੇਵੇਂ ਹੋ ਸਕਦੇ ਨੇ, ਪਰ ਅਸੀਂ ਸਾਰੇ ਇੱਕ ਹਾਂ, ਕਿਉਂਕਿ ਇੱਕ ਨੂੰ ਮੰਨਣ ਵਾਲੇ ਹਾਂ, ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਹਾਂ। ਦੂਜੀ ਗੱਲ ਇਸ ਸ਼ਤਾਬਦੀ ਦੀ ਰਹੀ, ਕਿਉਂਕਿ ਸਤਿਗੁਰੂ ਜੀ ਦੀ ਸ਼ਹਾਦਤ, ਸਤਿਗੁਰੂ ਜੀ ਦੇ ਸਿਧਾਂਤ ਇੰਨੇ ਵੱਡੇ ਨੇ, ਗੁਰੂ ਕੀ ਸਿੱਖੀ ਇੰਨੀ ਵੱਡੀ ਹੈ ਕਿ ਸਾਡਾ, ਅਸੀਂ ਸਮਝਦੇ ਹਾਂ ਕਿ ਸਾਡਾ ਹਿੱਸਾ ਤਾਂ ਬਹੁਤ ਥੋੜਾ ਹੋਵੇਗਾ, ਬਹੁਤ ਛੋਟਾ ਹੋਵੇਗਾ।
ਪਟਨਾ ਸਾਹਿਬ ਔਰ ਭੈਣੀ ਸੰਪਰਦਾਇ ਜਿਹੜੇ ਨੇ, ਉਹਨਾਂ ਤੋਂ ਨਿਸ਼ਾਨ ਸਿੰਘ ਨਾਮਧਾਰੀ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੁਸੀਂ ਵੀ ਪਹੁੰਚੇ ਹੋ ਔਰ ਪਹਿਲਾਂ ਤੇ ਇਹ ਜਿਹੜੀ ਯਾਤਰਾ, ਜਾਗ੍ਰਿਤੀ ਯਾਤਰਾ, ਉਹਨੂੰ ਕਿੱਦਾਂ ਦੇਖਦੇ ਹੋ?
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਾਡੀ ਜ਼ਿੰਦਗੀ ਵਿੱਚ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਪਿਆਰਿਆਂ ਦੀਆਂ ਸ਼ਹਾਦਤਾਂ ਦੀ ਸ਼ਤਾਬਦੀ ਮਨਾਉਣ ਦਾ ਜਿਹੜਾ ਇਹ ਅਵਸਰ ਆਇਆ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ, ਕਿਉਂਕਿ ਇਸ ਸ਼ਤਾਬਦੀ ਵਿੱਚੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲੇਗਾ। ਇਹ ਜਾਗਰਤੀ ਯਾਤਰਾ ਜਿਹੜੀ ਚੱਲ ਰਹੀ ਹੈ, ਇਹ ਸਾਡੀ ਕੌਮ ਦੇ ਵਿੱਚ ਜਿਹੜੇ ਅਵੇਸਲਾਪਨ ਆ ਚੁੱਕਿਆ, ਉਸ ਨੂੰ ਦੂਰ ਕਰਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕਰੇਗੀ। ਇਹਦੇ ਵਿੱਚੋਂ ਸਾਨੂੰ ਇਹ ਪ੍ਰਾਪਤੀ ਹੋਣ ਦੀ ਆਸ ਹੈ। ਇਸ ਵਾਸਤੇ ਬਹੁਤ ਚੰਗੀ ਗੱਲ ਹੈ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਫੁਲਵਾੜੀ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਵੈਰਾਈਟੀਆਂ ਨੇ, ਕਿਸਮਾਂ ਨੇ, ਉਹ ਇੱਥੇ ਸ਼ਾਮਲ ਹੋ ਰਹੀਆਂ ਨੇ ਇਸ ਸਮਾਗਮ ਵਿੱਚ। ਇਹਦੇ ਨਾਲ ਸਾਨੂੰ ਬਹੁਤਾ ਚੰਗਾ ਇਸ ਕਰਕੇ ਵੀ ਲੱਗਦਾ ਭਈ ਗੁਲਦਸਤਾ ਕਦੀ ਇੱਕ ਰੰਗ ਦਾ ਨਹੀਂ ਹੁੰਦਾ, ਗੁਲਦਸਤਾ ਹਮੇਸ਼ਾ ਬਹੁ ਰੰਗੀ ਫੁੱਲਾਂ ਦਾ ਹੁੰਦਾ। ਕੋਈ ਚਿੱਟੀ ਪੱਗ ਵਾਲਾ, ਕੋਈ ਨੀਲੀ ਪੱਗ ਵਾਲਾ, ਕੋਈ ਪੀਲੀ ਪੱਗ ਵਾਲਾ, ਜਿਹੜਾ ਵੀ ਹੈ ਗੁਰੂ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮਿਸ਼ਨ ਨੂੰ ਮੰਨਣ ਵਾਲਾ ਹੈ, ਉਹ ਸਾਰੇ ਸਾਡੇ ਆਪਣੇ ਨੇ। ਅਸੀਂ ਇੱਕ ਮੁੱਠ ਹੋ ਕੇ ਏਕਤਾ ਦੇ ਨਾਲ, ਅਦਵੈਤ ਭਾਵਨਾ ਦੇ ਨਾਲ ਇਸ ਸ਼ਤਾਬਦੀ ਨੂੰ ਮਨਾਈਏ ਤਾਂ ਕਿ ਸਾਡਾ ਆਪਣਾ ਜੀਵਨ ਵੀ ਸਫਲ ਹੋ ਸਕੇ ਅਤੇ ਸਾਡੀ ਕੌਮ ਜਿਹੜੀ ਹੈ ਉਹ ਹੋਰ ਬੁਲੰਦੀਆਂ ਨੂੰ ਛੂਹੇ।
ਅੱਛਾ, ਇੱਕ ਤੁਹਾਡੀ ਸੰਪਰਦਾ ਜਿਹੜੀ ਹੈ ਉਹ ਉਹਦੇ 'ਚ ਕਿੱਦਾਂ ਹਿੱਸਾ ਪਾ ਰਹੀ ਹੈ ਕਿ ਨਾਮ ਤੇ ਪ੍ਰਚਾਰ ਤੇ ਪ੍ਰਚਾਰ ਤੇ ਪ੍ਰਸਾਰ ਦੇ ਲਈ?
ਇਹ ਸਾਡੀ ਸੰਪਰਦਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਇਹ ਪੰਥ, ਨਾਮਧਾਰੀ ਪੰਥ, ਇਹਦਾ ਇਹ ਯੋਗਦਾਨ ਹੈ ਕਿ ਹਮੇਸ਼ਾ ਹੀ, ਕਿਉਂਕਿ ਸਤਿਗੁਰੂ ਰਾਮ ਸਿੰਘ ਜੀ ਨੇ ਉਸ ਵੇਲੇ ਕਿਰਪਾ ਕੀਤੀ ਜਦੋਂ ਪੰਜਾਬ ਦੇ ਵਿੱਚੋਂ ਸਿੱਖੀ ਜਿਹੜੀ ਸੀ ਉਹਦਾ ਬੂਟਾ ਮੁਰਝਾ ਚੁੱਕਿਆ ਹੋਇਆ ਸੀ। ਭਾਈ ਕਾਹਨ ਸਿੰਘ ਜੀ ਨਾਭਾ ਇੱਕ ਥਾਂ ਤੇ ਲਿਖਦੇ ਨੇ, ਉਹ ਕਹਿੰਦੇ ਨੇ, ਸਿੱਖੀ ਬਾਗ ਖਿਜ਼ਾਂ ਦਾ ਜਦ ਗਰਸਿਆ, ਭਇਓ ਪੱਤਰ ਬਿਨ ਸਾਇਆ, ਰੂਪ ਬਸੰਤ ਦਾ ਧਾਰ ਕੇ ਬਾਬਾ ਦਿਨ ਬਸੰਤ ਦੇ ਆਇਆ। ਇਹ ਬਸੰਤ ਰੁੱਤ ਲਿਆਂਦੀ ਸਤਿਗੁਰੂ ਰਾਮ ਸਿੰਘ ਜੀ ਨੇ। ਅੱਜ ਵੀ ਅਸੀਂ ਆਪਣੇ ਆਪ ਨੂੰ ਸਿੱਖ ਕੌਮ ਨਾਲੋਂ, ਸਿੱਖ ਪੰਥ ਨਾਲੋਂ ਵੱਖਰਾ ਨਹੀਂ ਸਮਝਦੇ। ਅਸੀਂ ਸਾਰੇ ਇੱਕ ਹਾਂ। ਸਾਡੇ ਥੋੜੇ ਬਹੁਤੇ ਬਾਹਰੀ ਰੂਪ ਵਿੱਚ ਮਰਿਆਦਾਵਾਂ ਦੇ ਵੱਖਰੇਵੇਂ ਹੋ ਸਕਦੇ ਨੇ, ਪਰ ਅਸੀਂ ਸਾਰੇ ਇੱਕ ਹਾਂ, ਕਿਉਂਕਿ ਇੱਕ ਨੂੰ ਮੰਨਣ ਵਾਲੇ ਹਾਂ, ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਹਾਂ। ਦੂਜੀ ਗੱਲ ਇਸ ਸ਼ਤਾਬਦੀ ਦੀ ਰਹੀ। ਹੁਣ ਸਾਡੇ ਕੱਲ ਤੋਂ ਅੱਸੂ ਦੀ ਸੰਗਰਾਂਦ ਤੋਂ ਜਪ ਪ੍ਰਯੋਗ ਸਮਾਗਮ ਜਿਹੜਾ ਇੱਕ ਮਹੀਨਾ ਸ੍ਰੀ ਭੈਣੀ ਸਾਹਿਬ ਵਿਖੇ ਹੋ ਰਿਹਾ ਹੈ, ਇਹ ਸਾਰਾ ਦਾ ਸਾਰਾ ਮਹੀਨਾ ਜਿਹੜਾ ਹੈ ਇਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਪਿਆਰਿਆਂ ਦੀ ਸ਼ਹਾਦਤ ਨੂੰ ਸਮਰਪਣ ਹੈ। ਰੋਜ਼ਾਨਾ ਜਿਹੜੀ ਕਥਾ ਹੋ ਰਹੀ ਹੈ, ਦੀਵਾਨ ਲੱਗ ਰਹੇ ਨੇ, ਉਹ ਸਾਰੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਜਿਹੜਾ ਅਧਿਆਤਮਵਾਦ ਦੇ ਸਿਧਾਂਤ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਨੇ, ਧਰਮ ਦਾ ਧਰਮ ਨਾਲ ਸਾਨੂੰ ਸਤਿਗੁਰੂ ਜੀ ਨੇ ਜਿਹੜਾ ਕਿਰਪਾ ਕਰਕੇ ਜੋੜਿਆ ਹੈ, ਉਸ ਧਰਮ ਦੇ ਪੈਗਾਮ ਨਾਲ ਜੁੜਨ ਵਾਸਤੇ ਅਸੀਂ ਉਪਰਾਲਾ ਕਰ ਰਹੇ ਹਾਂ, ਯਤਨ ਕਰ ਰਹੇ ਹਾਂ ਜਿੰਨਾ ਕੁ ਹੋ ਸਕਦਾ, ਕਿਉਂਕਿ ਸਤਿਗੁਰੂ ਜੀ ਦੀ ਸ਼ਹਾਦਤ, ਸਤਿਗੁਰੂ ਜੀ ਦੇ ਸਿਧਾਂਤ ਇੰਨੇ ਵੱਡੇ ਨੇ, ਗੁਰੂ ਕੀ ਸਿੱਖੀ ਇੰਨੀ ਵੱਡੀ ਹੈ ਕਿ ਸਾਡਾ, ਅਸੀਂ ਸਮਝਦੇ ਹਾਂ ਕਿ ਸਾਡਾ ਹਿੱਸਾ ਤਾਂ ਬਹੁਤ ਥੋੜਾ ਹੋਵੇਗਾ, ਬਹੁਤ ਛੋਟਾ ਹੋਵੇਗਾ, ਪਰ ਫਿਰ ਵੀ ਉਹ ਜਿਸ ਤਰ੍ਹਾਂ ਭਗਵਾਨ ਰਾਮ ਨੇ ਜਦੋਂ ਪੁਲ ਬੰਨਿਆ ਤੇ ਇੱਕ ਗਲਹਿਰੀ ਆਪਣੇ ਤੌਰ ਤੇ ਉਹ ਪਾਣੀ ਵਿੱਚ ਭਿੱਜ ਕੇ ਤੇ ਉੱਥੋਂ ਮਿੱਟੀ ਰੇਤਾ ਚੁੱਕ ਕੇ ਆਪਣੇ ਸਰੀਰ ਨੂੰ ਲਵੇੜ ਕੇ ਤੇ ਉਹ ਰਾਮ ਸੇਤੂ ਉੱਤੇ ਸੁੱਟ ਕੇ ਜਿਸ ਤਰ੍ਹਾਂ ਹਿੱਸਾ ਪਾਉਂਦੀ ਸੀ, ਅਸੀਂ ਵੀ ਉਹ ਸਮਝਦੇ ਹਾਂ ਵੀ ਅਸੀਂ ਤਾਂ ਇੰਨਾ ਕੀ ਹਿੱਸਾ ਪਾ ਸਕਦੇ ਹਾਂ। ਅਸੀਂ ਤਾਂ ਇਹ ਹੀ ਕਰ ਸਕਦੇ ਹਾਂ ਕਿ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰ ਸਕਦੇ ਹਾਂ। ਜਿੰਨਾ ਕੋ ਗੁਰੂ ਯਤਨ ਕਰਾਏਗਾ ਜ਼ਰੂਰ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰੀਆ।
ਖਾਲਸਾ ਵਾਹਿਗੁਰੂ।
ਲਗਾਤਾਰ ਤੁਹਾਨੂੰ ਤਸਵੀਰਾਂ, ਚਾਹੇ ਉਹ ਕਹਿੰਦੇ ਨਾ ਵੀ ਰੰਗ ਵੱਖਰੇ ਵੱਖਰੇ ਹੋਣ ਪਰ ਸੋਚ ਸੇਮ ਹੈ, ਔਰ ਇਸ ਜਾਗਰਿਤ ਯਾਤਰਾ ਦਾ ਵੀ ਮਕਸਦ ਇਹੀ ਹੈ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਜਸਵਿੰਦਰ ਦੇ ਨਾਲ, ਪਟਨਾ ਸਾਹਿਬ ਤੋਂ।